ਸਾਡਾ ਵੀਰ ਕਰਨ ਕਰਨ
ਚੱਲ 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 ਚੱਲ।
ਪੂਰੀ ਸਾਡੀ ਪ੍ਰਬੰਧਕੀ ਟੀਮ ਦੇ ਵੱਲੋਂ ਇਹਨਾਂ ਨੂੰ ਫ੍ਰੀ ਪੀਜ਼ੇ ਅੱਜ ਦੇ ਇਸ।
Thank you, thank you very much. ਲਓ ਵੀ ਦੇਖੋ ਇਧਰਲੇ ਪਾਸੇ ਪ੍ਰਬੰਧਕ ਵੀਰ ਪਿੱਛੇ ਪਿੱਛੇ ਦੱਸਦੇ ਵੀ ਐ ਨੂੰ ਜਾਣਾ, ਇਹ ਫਲਾਈਟਾਂ ਨਹੀਂ ਚੜੀਆਂ।
ਹੈਲੋ ਫਰੈਂਡਸ, ਕੀ ਹਾਲ ਚਾਲ? ਉਮੀਦ ਹੈ ਸਾਰੇ ਵਧੀਆ ਹੀ ਹੋਣਗੇ। ਸੋ ਅੱਜ ਆਪਣਾ ਨਵਾਂ ਵਲੋਗ ਆ ਰਿਹਾ ਤੇ ਅੱਜ ਆਪਾਂ ਜਾ ਰਹੇ ਹਾਂ ਮੇਲੇ ਤੇ। ਹਾਂਜੀ, ਇਹ ਮੇਲਾ ਆਪਣੇ ਕੈਂਬਰਿਜ ਵਿੱਚ ਸੈਗਨੇ ਸਕੂਲ ਦੇ ਗਰਾਊਂਡ ਵਿੱਚ ਲੱਗਿਆ ਹੋਇਆ ਹੈ ਤੇ ਇਸ ਮੇਲੇ ਵਿੱਚ ਲੰਗਰ ਦੇ ਨਾਲ ਨਾਲ ਬਹੁਤ ਸਾਰੀਆਂ ਖੇਡਾਂ ਹੋਣਗੀਆਂ, ਜਿਵੇਂ ਕਿ ਕਬੱਡੀ, ਰੱਸਾਕੱਸੀ, ਫੁੱਟਬਾਲ, ਵਾਲੀਬਾਲ, ਰੇਸ ਤੇ ਹੋਰ ਬਹੁਤ ਸਾਰੀਆਂ ਖੇਡਾਂ। ਬਾਕੀ ਆਪਾਂ ਤੁਹਾਨੂੰ ਦਿਖਾਵਾਂਗੇ ਵਲੋਗ ਵਿੱਚ ਹੀ।
ਪੀਜ਼ੇ ਦਾ ਆਨੰਦ ਲੈਣਾ ਚਾਹੁੰਦੇ ਹੋ, ਉਹ ਪੀਜ਼ਾ ਪੀਜ਼ਾ ਲੈ ਸਕਦੇ ਹੋ ਜਾ ਕੇ ਪੀਜ਼ਾ ਬੂਥ ਤੋਂ। ਸਾਡਾ ਵੀਰ ਕਰਨ ਕਰਨ ਜੀ ਜਿਹੜੇ ਇਹ ਵੀ ਅੱਜ ਸਾਡੇ ਮੇਲੇ ਉੱਤੇ ਪਹੁੰਚ ਗਏ ਨੇ, ਤੇ ਜਿਹੜੇ ਕਿ ਸਾਡੇ ਗੁਰਦੁਆਰੇ ਦੇ ਆ ਸੇਵਾਵਾਂ ਜਿੰਨੀਆਂ ਵੀ ਲੰਗਰ ਦੀਆਂ ਚੱਲਦੀਆਂ ਹੋਈਆਂ, ਤੇ ਇਹ ਸਾਡੇ ਨਾਲ ਬਹੁਤ ਜ਼ਿਆਦਾ ਉੱਥੇ ਸੇਵਾ ਕਰਦੇ ਨੇ। ਕਿ ਸਾਡੇ ਸੱਜੇ ਹੱਥ ਉੱਥੇ ਪਹੁੰਚ ਸਕਦੇ ਨੇ, ਜਾ ਕੇ ਉੱਥੇ ਪੀਜ਼ੇ ਦਾ ਆਨੰਦ ਲੈ ਸਕਦੇ ਹੋ, ਆਈਸਕ੍ਰੀਮ ਖਾ ਸਕਦੇ ਹੋ।
ਆ ਸਾਡੇ ਸ਼੍ਰੀ ਗੁਰੂ ਸਿੰਘ ਸਭਾ ਗੁਰਦੁਆਰਾ ਸਾਹਿਬ ਵੱਲੋਂ ਸੇਵਾ ਲੱਗੀ ਹੈ ਲੰਗਰ ਦੀ। ਹਾਂਜੀ ਅੰਕਲ ਜੀ,
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਚੱਲ ਰਿਹਾ ਮਤੀਰਾ। ਇੱਧਰ ਦਹੀਂ ਬੱਲੇ ਦਾ ਲੰਗਰ ਵੀ ਚੱਲ ਰਿਹਾ। ਇੱਧਰ ਸਾਡੇ ਸੇਵਾਦਾਰ ਵੱਲੋਂ ਨਿਊਟਰੀ ਦਾ ਲੰਗਰ ਵੀ ਲੱਗਿਆ ਆ। ਹੈਲੋ ਬਾਬਾ ਜੀ, ਆ ਗਏ ਤੁਸੀਂ ਵਲੋਗ 'ਚ। ਗਿੰਨਸ ਪੀਜ਼ਾ ਵੱਲੋਂ ਪੀਜ਼ਾ ਦੀ ਸੇਵਾ ਲੱਗੀ ਹੋਈ ਆ।
ਕੇ H P truck ਰਿਪੇਅਰ ਤੋਂ ਸਾਡੇ ਗੋਪੀ ਗਾਂਧੀ ਵੀਰ ਸਾਡੇ ਉਹ ਵੀ ਪਹੁੰਚ ਚੁੱਕੇ ਨੇ। ਕਿਸੇ ਵੀ ਤਰ੍ਹਾਂ ਦੀ ਟਰੱਕ ਦੀ ਰਿਪੇਅਰ ਕਰਾਉਣੀ ਹੋਵੇ ਤਾਂ ਤੁਸੀਂ ਇਹਨਾਂ ਦੇ ਨਾਲ ਸਿੱਧਾ ਰਾਬਤਾ।
ਇੱਧਰ ਜਲੇਬੀ ਦੇ ਲੰਗਰ ਦੀ ਸੇਵਾ ਹੋ ਰਹੀ ਆ। ਇੱਧਰ ਸਾਡੇ ਵਲੰਟੀਅਰ ਵੀਰ ਵਿਹਲੇ ਘੁੰਮ ਰਹੇ ਨੇ, ਕੁਝ ਕੰਮ ਤੇ ਕਰ ਨਹੀਂ ਰਹੇ। ਦੇਖੋ
ਇਹ ਬੰਦਾ ਝੂਠਾ ਏ।
ਕਿਉਂ ਮੈਂ
ਜੋ ਗੱਲ
ਮੈਂ ਵਲੌਗ ਬਣਾ ਰਿਹਾ ਬਈ ਅੱਜ, ਸੇਵਾ ਕਰ ਚੁੱਕੇ ਵੀਰ ਵੀਰੇ ਤੁਹਾਨੂੰ ਤੁਹਾਨੂੰ ਵੈਸਟ ਕੇ ਵਾਸਤੇ ਪਵਾਈ ਹੈ।
ਅਸੀਂ ਸਵੇਰ ਦੇ ਲੱਗੇ ਆ ਤੇ ਇਹ ਬੰਦੇ ਨੇ ਸਵੇਰ ਤੋਂ ਫੋਨ ਜਾ ਕੇ ਤੇ ਕੈਮਰਾ ਫੜਿਆ।
ਪੂਰੀ ਸਾਡੀ ਪ੍ਰਬੰਧਕੀ ਟੀਮ ਦੇ ਵੱਲੋਂ ਇਹਨਾਂ ਨੂੰ ਫ੍ਰੀ ਪੀਜ਼ੇ ਅੱਜ ਦੇ ਇਸ ਖੇਡ ਦੀ ਵਿਜੇਤਾ ਸਹੀ ਹੈ, ਸਹੀ ਹੈ, ਸਹੀ ਹੈ। ਨਗਦ ਪ੍ਰਾਈਜ਼ ਦਿੱਤਾ ਜਾਵੇ।
ਇੱਧਰ ਆਪਣਾ ਗੁਰਦੁਆਰਾ ਸਾਹਿਬ ਬਣ ਰਿਹਾ ਨਿਊ ਵੁੱਡਸਟੋਕ ਚ।
ਤੇ ਕਿਸੇ ਵੀ ਮੇਰੇ ਵੀਰ ਨੇ ਸੇਵਾ ਕਰਨੀ ਹੈ ਤਾਂ ਕਰ ਸਕਦਾ ਹੈ ਇੱਥੇ ਟ੍ਰਾਂਸਫਰ ਕਰਕੇ। ਕਹਿੰਦੇ ਸਾਡੇ ਵਲੰਟੀਅਰ ਵੀਰ ਲਾਟਰੀ ਪਾ ਰਿਹਾ ਹੈ, ਉਹ ਵੀ ਫ੍ਰੀ ਵਾਲੀ। ਤੇ ਮੁੰਡੇ ਨੂੰ ਆਦੀ ਈਮੇਲ ਦਾ ਕੀ ਯਾਦ ਨਹੀਂ।
ਚੇਤਾ ਭੁੱਲ ਗਿਆ ਗਾਇਸ।
ਮੁੰਡਾ ਕਹਿੰਦਾ ਜੇ ਮੈਨੂੰ ਲਾਟਰੀ ਨਿਕਲ ਗਈ ਤਾਂ ਸਾਰੇ ਸਾਰੇ ਗਿਫਟ ਮੈਨੂੰ ਦੇਂਗੇ, ਰਾਈਟ?
ਸਾਰੇ ਗਿਫਟ ਆ ਮੁੰਡੇ ਦੇ ਨਾਲ।
ਆ ਮੇਰੇ ਵੀਰੇ ਵੱਲੋਂ।
World Solution Group, Harmeet Krishan, E I.
ਕਹਿੰਦੇ ਵੀ ਛੋਟੇ ਛੋਟੇ ਬੱਚੇ ਚੁੰਗੀਆਂ ਭਰਦੇ ਜਾਂਦੇ, ਜਿਵੇਂ ਹਰਨ ਕਹਿੰਦੇ ਵੀ ਚੁੰਗੀਆਂ ਭਰਦਾ ਜਾਂਦਾ, ਕਦੇ ਸ਼ੇਰ ਪਿੱਛੇ ਭੱਜਿਆ ਜਾਂਦਾ ਹੁੰਦਾ, ਹਰਨ ਮੂਹਰੇ ਭੱਜਿਆ ਜਾਂਦਾ, ਕਦੇ ਡਾਹੀ ਨਹੀਂ ਦਿੰਦਾ। ਪਰ ਜਿਹੜੇ ਬੱਚੇ ਆਪਣੀ ਆਪਣੀ ਰੇਸ ਜਿਹੜੀ ਹੈ ਉਹ ਕੰਪਲੀਟ ਕਰ ਲੈਂਦੇ।
Veer Perfect Engineering Limited, Purba Vision ਤੋਂ Kamaljit Jaswal, J P Transporting, Eagle Truck and Trailer Repair.
ਸਾਡੀਆਂ ਭੈਣਾਂ, ਸਾਡੇ ਭਰਾ, ਆਵੇ ਗੱਲ ਬਣੀ ਨਹੀਂ, ਤਾੜੀਆਂ ਉਹਨੀਆਂ ਵੱਜੀਆਂ ਨਹੀਂ। ਆਹ ਦੇਖੋ, ਲੈ ਵੀ ਭੱਜ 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 ਮਾਸੀ ਦੇ ਪੁੱਤਾ। ਉਹ ਕਹਿੰਦੇ ਜੰਡਿਆਲਾ ਤਾਂ ਦੂਰ ਹੈ, ਭੱਜ ਮਾਸੀ ਦੇ ਪੁੱਤਾ। ਲਓ ਬਈ, ਜਿੰਨੇ ਵੀ ਇੱਧਰਲੇ ਪਾਸੇ ਜਿੰਨੇ ਸਾਡੇ ਭਰਾ ਆ, ਜਿੰਨੀਆਂ ਸਾਡੀਆਂ ਭੈਣਾਂ, ਕੀ ਬਣਦਾ ਇਹਦੇ ਗੱਲ ਵੱਖਰੀ ਜੀ ਹੋ ਜਾਊ। ਉਧਰਲੇ ਪਾਸੇ ਡਰੋਨ ਦੇ ਨਾਲ ਐਨ ਕਹਿੰਦੇ ਜਿਹੜੀ ਵੀਡੀਓ ਬਣਾਈ ਜਾ ਰਹੀ ਹੈ, ਉਧਰਲੇ ਪਾਸੇ ਦੇਖਦੇ ਬਈ ਗਰੇਵਾਲ ਸਾਹਿਬ ਕਹਿੰਦੇ ਹੁੰਦੇ ਸੀ ਵੀ ਆਹ ਜਿਹੜੀ YouTube ਤੇ ਨਾ ਇਹ ਲਾਈਵ ਦਿਖਾਈ ਜਾਣੀ ਹੈ। ਹੁਣ ਪਹਿਲੇ ਨੰਬਰ ਤੇ ਕੌਣ ਹੈ, ਦੂਜੇ ਨੰਬਰ ਤੇ ਕੌਣ ਹੈ ਤੇ ਤੀਜੇ ਨੰਬਰ ਤੇ ਕੌਣ ਹੈ, ਇਹ ਅਮਨ ਹੋਰੀ ਦੱਸਣਗੇ, ਅਮਨ ਹੋਰੀ ਦੱਸਣਗੇ। ਜਸਵੰਤ ਪ੍ਰਬੰਧਕ ਵੀਰ ਪਿੱਛੇ ਪਿੱਛੇ ਦੱਸਦੇ ਵੀ ਐ ਨੂੰ ਜਾਣਾ, ਇਹ ਫਲਾਈਟਾਂ ਨਹੀਂ ਚੜੀਆਂ, ਇਹ ਕੋਈ ਏਅਰ ਕੰਟਰੋਲਰ ਨਹੀਂ ਜਿਹੜਾ ਕੰਟਰੋਲ ਕਰ ਰਿਹਾ, ਜਿੱਧਰ ਨੂੰ ਫਲਾਈਟਾਂ ਜਾਂਦੀਆਂ। ਮੁੜਿਆ ਮੁੜਿਆ ਕਿੱਧਰ ਨੂੰ? ਪਰੇ ਹੋ ਜਾ, ਪਰੇ ਹੋ ਜਾ, ਪਰੇ ਇੱਧਰ ਹੋਰ ਪਾਸੇ ਨੂੰ ਫਲਾਈਟ ਜਿਹੜੀ ਲੈਂਡ ਕਰ ਲਈ ਹੈ। ਆ ਠੀਕ ਹੈ ਜੀ, ਠੀਕ। ਗੰਢਾਂ ਦਿੰਦੀਆਂ ਆ। ਦੇਖੀ ਭੈਣ ਮੇਰੀ, ਇਹ ਕਦੇ ਡਿੱਗੇ ਨੇ ਭਾਈ, ਹੋਰ ਨਾ ਜਾ ਜਾਂਦੀ ਲੱਗੇ, ਇੱਥੇ ਤਾਂ ਨੌਹਾਂ ਵੀ ਨਹੀਂ ਬਣਾਉਂਦੀਆਂ। ਹੋਇਆ ਪੂਰਾ ਜ਼ੋਰ ਤੇ ਸੌ ਮੀਟਰ ਰੇਸ ਜਿਹੜੀ ਹੈ, ਕਹਿੰਦੇ ਵੀ ਸਪਰਿੰਟਾਂ ਲੱਗਦੀਆਂ ਤੇ ਇੱਕ ਦੋ ਤੇ Thank you, thank you very much. ਲਓ ਬਈ ਦੇਖੋ ਇਧਰਲੇ ਪਾਸੇ ਛੋਟੇ ਛੋਟੇ ਬੱਚੇ ਬੱਚੀਆਂ, ਇੱਕ ਵਾਰੀ ਤਾੜੀਆਂ ਮਾਰ ਦਿਓ। ਦੋਨੇ ਦੋਨੇ ਲੱਤਾਂ ਕਹਿੰਦੇ ਵੀ ਬੋਰਿਆਂ ਦੇ ਵਿੱਚ ਪਾਈਆਂ, ਫਿਰ ਦੌੜਨਾ ਇਹ ਕਿਹੜਾ ਸੁਖਾਲਾ। ਇੱਕ ਆਹ ਦੇਖੋ ਵੀ ਕਿਵੇਂ ਐਨ ਕਹਿੰਦੇ ਜਿੱਦਾਂ ਬਰਸਾਤ ਦੇ ਵੇਲੇ ਸਰਪ੍ਰੀਤ ਸਿਆਂ ਤੇ ਉਹ ਡੱਡੂ ਛੜੱਪੇ ਜਿਹੇ ਮਾਰਦੇ ਹੁੰਦੇ ਸੀ, ਡੱਡੂ ਬਾਹਰ ਨਿਕਲ ਕੇ ਛੱਪੜ ਦੇ ਵਿੱਚੋਂ।
ਚੱਲ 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 ਚੱਲ।
ਕੇ ਵੀ ਸੀ ਜਿਹੜੀ ਹੈ, ਕੇ ਵੀ ਸੀ ਕ੍ਰਸ਼ਰ, ਕ੍ਰਸ਼ਰ ਕੇ ਵੀ ਸੀ ਲਾਡੀ ਵਾਲੀ, ਕੇ ਵੀ ਸੀ ਕਹਿੰਦੇ ਵੀ ਲਾਡੀ ਧਾਲੀਵਾਲ ਵਾਲੀ ਟੀਮ ਜਿਹੜੀ ਹੈ ਉਹ ਪਹਿਲੇ ਨੰਬਰ ਤੇ ਆਈ ਹੈ। ਲਾਡੀ ਧਾਲੀਵਾਲ ਨੂੰ ਉਹਨਾਂ ਦੀ ਪੂਰੀ ਟੀਮ ਦੇ ਲਈ ਕਹਿੰਦੇ ਲੱਖ ਲੱਖ ਮੁਬਾਰਕਬਾਦ ਹੈ। ਦੋ ਹਜ਼ਾਰ ਚੌਵੀ ਦੇ
ਬੀਬੀਆਂ ਜਾਂਦੀਆਂ।
ਨੈਣ ਤੇਰੇ ਚੈਨ ਮੇਰੇ ਲੁੱਟਦੇ ਰਹਿਣ ਰਕਾਨੇ, ਜਿੱਥੇ ਦੇਖਾਂ ਤੂੰ ਹੀ ਦਿਸ ਜੇ ਭੁਲੇਖੇ ਪੈਣ ਰਕਾਨੇ। ਨੈਣ ਜਿੱਥੇ ਦੇਖਾਂ ਤੂੰ ਹੀ ਦਿਸ ਜੇ ਭੁਲੇਖੇ ਪੈਣ ਰਕਾਨੇ।
ਟਰਾਈ ਕਰ ਰਿਹਾ। ਲਓ ਜੀ, ਕਾਮਯਾਬ ਹੈ, ਜ਼ੋਰਦਾਰ ਤਾੜੀਆਂ। ਰਾਜੇ ਖੇਲੇ ਮਰਦ ਮੈਦਾਨੋਂ ਡਰ ਕੇ ਨਹੀਂ ਭੱਜਦੇ ਤੇ ਤਕੜਾ ਨੰਬਰ ਦਾ ਵਾਧਾ ਜਾਫੀ ਨੇ ਆਪਣੀ ਟੀਮ ਦੇ ਲਈ ਕਰ ਦਿੱਤਾ ਹੈ। ਲਓ ਜੀ, ਪਹਿਲੀ ਨਾ ਕਰੋ, ਜੇਕਰ ਤੁਸੀਂ ਮਾਰੋਗੇ ਤਾਂ ਸਾਡੇ ਰੈਫਰੀ ਸਾਹਿਬਾਨ ਸ਼ਿਕੰਜੇ ਨੇ, ਤੁਹਾਨੂੰ ਫਾਉਲ ਦੇ ਦਿੱਤਾ ਜਾਵੇਗਾ। ਤੇ ਮੇਰਾ ਵੀਰ ਜਿਹੜਾ ਪਹਿਲਾਂ ਰੇਡ ਪਾ ਕੇ ਗਿਆ ਹੈ ਤੇ।